ਵਾਹਿਗੁਰੂ ਜੀ ਕੀ ਫਤਿਹ। ਵੀਰੋ, ਪਿੰਡੋਂ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਲੋਕਾਂ ਨੇ ਮੈਨੂੰ ਨਾ ਉਲਾਂਭਾ ਦਿੱਤਾ ਕਿ ਤੁਹਾਡੇ ਪਿੰਡ ਦੇ ਵਿੱਚ ਲੋਕ ਸਾਰਾ ਕਚਰਾ ਜਿਹੜਾ ਸੜਕਾਂ ਤੇ ਸੁੱਟ ਰਹੇ ਆ। ਤੇ ਲਗਭਗ ਮੈਂ ਵੇਖ ਕੇ ਆਇਆ ਅੱਜ ਸਵੇਰੇ, ਤੇ ਭੁਲੱਥ ਨੂੰ ਜਾਣ ਵਾਲੀ ਸੜਕ ਜਿਹੜੀ ਹੈ, ਉਹ ਲਗਭਗ ਪੂਰੀ ਤਰ੍ਹਾਂ ਬੰਦ ਹੀ ਹੋ ਚੱਲੀ ਹੈ। ਤੇ ਮੇਰੇ ਵੀਰੋ, ਜੇਕਰ ਪਿੰਡ ਦੇ ਵਿੱਚ ਪੰਚ ਤੇ ਸਰਪੰਚਾਂ ਦਾ ਆਪਾਂ ਕਸੂਰ ਕੱਢੀ ਦਾ ਜਾਂ ਸਰਕਾਰ ਦਾ ਕਸੂਰ ਕੱਢੀ ਦਾ, ਸਭ ਤੋਂ ਵੱਡਾ ਕਸੂਰ ਸਾਡਾ ਆਪਣਾ ਹੈ। ਤੇ ਆਪਣੀ ਬੇਵਕੂਫੀ ਦੀ ਮਿਸਾਲ ਨਾ ਦਿਓ। ਇੱਕ ਬਹੁਤ ਸਿਆਣਾ, ਪੜ੍ਹਿਆ ਲਿਖਿਆ ਤੇ ਸੂਝਵਾਨ ਪਿੰਡ ਹੈ। ਇਲਾਕੇ 'ਚ ਕਿਸੇ ਸਮੇਂ ਇਸ ਪਿੰਡ ਦਾ ਨਾਂ ਸੀ ਤੇ ਅੱਜ ਤੁਸੀਂ ਪਿੰਡ ਨੂੰ ਆਪ ਰਲ ਕੇ ਜਿਹੜਾ ਨਾ ਕੂੜਾਗਾਹ ਬਣਾ ਰਹੇ ਹੋ। ਹੋਰ ਤੇ ਹੋਰ, ਸ਼ਮਸ਼ਾਨ ਘਾਟ ਦੇ ਨਾਲ ਬੱਚਿਆਂ ਦੀ ਗਰਾਊਂਡ ਬਣਾਈ ਸੀ, ਬੱਚਿਆਂ ਨੇ ਟਰੈਕਟਰ ਲਾ ਕੇ ਆਪਣੇ ਹੱਥੀਂ ਉਹਨਾਂ ਨੂੰ ਸਾਫ਼ ਕੀਤਾ ਸੀ। ਉਹਦੇ ਵਿੱਚ ਵੀ ਕੁਝ ਮੂਰਖ ਪ੍ਰਾਣੀ ਜਿਹੜੇ ਆ, ਆਪਣੇ ਘਰ ਦੀ ਰੂੜੀ ਤੇ ਹੋਰ ਗੰਦ ਮੰਦ ਸੁੱਟ ਕੇ ਤੇ ਆਪਣੀ ਸਿਆਣਪ ਦਾ ਸਬੂਤ ਦੇ ਰਹੇ ਆ। ਤੇ ਮੇਰੇ ਵੀਰੋ, NRI ਵੀਰੋ, ਆਪਣੇ ਪਰਿਵਾਰ ਨੂੰ ਤੇ ਆਪਣੇ ਪਿੱਛੇ ਜਿਹੜੇ ਤੁਹਾਡੇ ਲੋਕ ਰਹਿ ਰਹੇ ਆ ਤੇ ਮੇਰੇ ਨੌਜਵਾਨ ਵੀਰੋ, ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਆਪ ਸਮਝਾਓ ਕਿ ਇਹ ਗੰਦ ਜਿਹੜਾ ਹੈ ਤੁਸੀਂ ਆਪਣੇ ਪਿੰਡ 'ਚ ਨਹੀਂ ਪਾ ਰਹੇ, ਨਿਰਾ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੋ। ਤੇ ਹਰ ਇੱਕ ਬੰਦਾ ਜਿਹੜਾ ਰਾਏਪੁਰ ਪੀਰ ਬਖਸ਼ ਦੇ ਲੋਕਾਂ ਨੂੰ ਬੇਵਕੂਫ ਗਰਦਾਨ ਰਿਹਾ। ਮੇਰੀ ਫਿਰ ਹੱਥ ਜੋੜ ਕੇ ਬੇਨਤੀ ਹੈ ਵੀ ਆਪਣਾ ਕਚਰਾ ਜਿਹੜਾ ਹੈ ਨਾ, ਉਹ ਤੁਸੀਂ ਜਾ ਕੇ ਜਿਹੜੀ ਰਾਏਪੁਰ ਪੀਰ ਬਖਸ਼ ਤੋਂ ਪਤਾਸਾਂ ਵਾਲੇ ਬੰਨਿਓ ਬੇਗੋਵਾਲ ਨੂੰ ਰੋਡ ਜਾਂਦਾ ਨਾ, ਉਹਦੇ ਉੱਤੇ ਡੰਪ ਬਣਿਆ ਪਿਆ, ਉੱਥੇ ਜਾ ਕੇ ਮੇਰਾ ਵੀਰ ਤੁਸੀਂ ਕਚਰਾ ਦੂਰ ਜਾ ਕੇ ਸੁੱਟ ਕੇ ਆਓ, ਤਾਂ ਕਿ ਲੋਕਾਂ ਨੂੰ ਤੇ ਰਾਹਗੀਰਾਂ ਨੂੰ ਪਰੇਸ਼ਾਨੀ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।